ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪਣੀ ਆਪਣੀ ਮਨ ਬਿਰਤੀ ਇਕਾਗਰ ਕਰ ਲਈਏ ਤੇ ਗੱਜ ਕੇ ਆਖ ਲਈਏ, ਧੰਨ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ। ਹਾਜ਼ਰਾ ਹਜ਼ੂਰ ਸਤਿਗੁਰੂ ਨੂੰ ਯਾਦ ਕਰਦੇ ਹੋਏ ਇੱਕ ਵਾਰੀ ਗੱਜ ਕੇ ਆਖ ਲਈਏ, ਧੰਨ ਸ਼੍ਰੀ ਸਤਿਗੁਰੂ ਉਦੇ ਸਿੰਘ ਜੀ। ਸਾਧ ਸੰਗਤ ਜੀ, ਅੱਜ ਦੀ ਸਾਖੀ ਦਾ ਵਿਸ਼ਾ ਹੈ, ਇਸ ਔਸਰ ਕੋ ਬਰਨੋ ਨਹੀਂ ਜਾਏ। ਇਹ ਸਾਖੀ ਗੁਰਸਾਖੀ ਭਾਗ ਪਹਿਲਾ ਵਿੱਚੋਂ ਲਈ ਗਈ ਹੈ। ਗਹਿਰ ਗੰਭੀਰ ਸਿੱਖੀ ਪਰੰਪਰਾਵਾਂ ਨਾਲ ਓਤ-ਪੋਤ ਬ੍ਰਹਿਮੰਡ ਜਿਹੜੀ ਵਿਸ਼ਾਲ ਸੋਚ ਦੇ ਮਾਲਕ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦਾ ਨਾਮ ਲੈਂਦਿਆਂ ਹੀ ਮਸਤਕ ਸ਼ਰਧਾ ਤੇ ਸਤਿਕਾਰ ਨਾਲ ਆਪਣੇ ਆਪ ਹੀ ਉਸ ਰੂਹਾਨੀ ਰਹਿਬਰ ਦੇ ਚਰਨਾਂ ਵਿੱਚ ਝੁਕ ਜਾਂਦਾ ਹੈ, ਜਿਸ ਦੀ ਦੂਰ ਅੰਦੇਸ਼ੀ ਨੇ ਨਾਮਧਾਰੀ ਪੰਥ ਦੀ ਵਾਗਡੋਰ ਸੰਭਾਲਣ ਤੋਂ ਕੁਝ ਵਰ੍ਹੇ ਬਾਅਦ ਹੀ ਨਾਮਧਾਰੀ ਸਮਾਜ ਦੀ ਪੁੰਗਰ ਰਹੀ ਜਵਾਨੀ ਨੂੰ ਆਪਣੀ ਬੁੱਕਲ ਵਿੱਚ ਲੈਂਦਿਆਂ ਇਹ ਅਹਿਸਾਸ ਕਰਵਾ ਦਿੱਤਾ ਕਿ ਖੁੱਲ੍ਹਾ ਤੇ ਵਿਸ਼ਾਲ ਅਸਮਾਨ ਤੁਹਾਡੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਆਪਣੀਆਂ ਬਾਹਾਂ ਫੈਲਾਈ ਖੜ੍ਹਾ ਏ। ਜ਼ਿੰਦਗੀ ਦੀ ਹਰ ਔਖੀ ਘੜੀ ਮੇਰਾ ਸਾਥ ਤੁਹਾਡੇ ਨਾਲ ਹੋਵੇਗਾ। ਉੱਜੜ ਉਜਾੜਾਂ ਵਿੱਚ ਪਗਡੰਡੀਆਂ ਬਣਾਉਣ ਲਈ ਮੇਰੇ ਕਦਮ ਤੁਹਾਡੇ ਸਭਨਾਂ ਤੋਂ ਅੱਗੇ ਹੋਣਗੇ। ਤੁਸਾਂ ਕੇਵਲ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਅਤੇ ਗੁਰੂ ਰਾਮ ਸਿੰਘ ਦੀਆਂ ਸਥਾਪਿਤ ਕੀਤੀਆਂ ਪਰੰਪਰਾਵਾਂ ਨੂੰ ਨਿਭਾਉਂਦਿਆਂ, ਸਿੱਖੀ ਦੀ ਆਨ ਤੇ ਸ਼ਾਨ ਨੂੰ ਕਾਇਮ ਰੱਖਦਿਆਂ ਸੰਸਾਰ ਵਿੱਚ ਸਿਰ ਉੱਚਾ ਕਰਕੇ ਜਿਊਣਾ ਹੈ। ਈਸਵੀ ਸੰਨ 1965 ਦਾ ਵਰ੍ਹਾ ਸੀ। ਸਕੂਲਾਂ ਵਿੱਚ ਛੁੱਟੀਆਂ ਹੋਣ ਦਾ ਐਲਾਨ ਹੋ ਚੁੱਕਾ ਸੀ। ਕਾਲਜਾਂ ਵਿੱਚ ਸਾਲਾਨਾ ਇਮਤਿਹਾਨ ਹੋ ਜਾਣ ਉਪਰੰਤ ਨਤੀਜਿਆਂ ਦਾ ਇੰਤਜ਼ਾਰ ਹੋ ਰਿਹਾ ਸੀ। ਸਤਿਗੁਰੂ ਜਗਜੀਤ ਸਿੰਘ ਜੀ ਨੇ ਗੱਭਰੂਆਂ ਦੇ ਦਿਲ ਦਰਵਾਜ਼ਿਆਂ ਤੇ ਦਸਤਕ ਦਿੱਤੀ ਕਿ ਜੂਨ ਮਹੀਨੇ ਦੇ ਪਹਿਲੇ ਹਫ਼ਤੇ ਤੁਸੀਂ ਸਾਰੇ ਸ਼੍ਰੀ ਭੈਣੀ ਸਾਹਿਬ ਆਓ। ਮੈਂ ਆਪਣੇ ਰੁਝੇਵਿਆਂ ਨੂੰ ਸੰਕੋਚ ਕੇ ਤੁਹਾਡੀ ਉਡੀਕ ਕਰਾਂਗਾ। ਸ਼੍ਰੀ ਭੈਣੀ ਸਾਹਿਬ ਦਾ ਰਿਸ਼ੀ ਆਸ਼ਰਮ ਤੁਹਾਡੀ ਇੰਤਜ਼ਾਰ ਕਰ ਰਿਹਾ ਹੈ। ਜੂਨ ਦੀ ਗਰਮ ਦੁਪਹਿਰ ਦੀ ਤਪਸ਼ ਨੂੰ ਹਰਿਮੰਦਰ ਦਾ ਠੰਡਾ ਛੱਪਰ ਤੁਹਾਡੇ ਤੱਕ ਪਹੁੰਚਣ ਨਹੀਂ ਦੇਗਾ। ਸਤਿਗੁਰੂ ਰਾਮ ਸਿੰਘ ਜੀ ਦੀ ਲੋਅ ਦਾ ਪ੍ਰਸ਼ਾਦਾ ਤੁਹਾਡੇ ਤਨ ਤੇ ਮਨ ਨੂੰ ਤਸਕੀਨ ਦੇਗਾ। ਬਦਾਮਾਂ ਦੀ ਰਗੜੀ ਸ਼ਰਦਾਈ ਤੁਹਾਡੀ ਪਿਆਸ ਬੁਝਾਏਗੀ ਤੇ ਮੈਨੂੰ ਆਪਣੇ ਪੰਥ ਪਰਿਵਾਰ ਨਾਲ ਮਿਲ ਬੈਠਣ ਦਾ ਤੇ ਮੁਹੱਬਤਾਂ ਵੰਡਣ ਦਾ ਇੱਕ ਅਨੋਖਾ ਸਵਾਦ ਆਏਗਾ। ਸੁਭਾਗਾ ਜੂਨ ਚੜ੍ਹਿਆ। ਇੱਕ ਇੱਕ, ਦੋ ਦੋ, ਤਿੰਨ ਤਿੰਨ ਕਰਕੇ ਨੌਜਵਾਨ ਸ਼੍ਰੀ ਭੈਣੀ ਸਾਹਿਬ ਪਹੁੰਚ ਰਹੇ ਸਨ। ਇਸ ਸੁਭਾਗੇ ਸਪਤਾਹ ਵਿੱਚ ਸਤਿਗੁਰੂ ਜੀ ਦੀ ਹਜ਼ੂਰੀ ਤੇ ਨਿਕਟਤਾ ਮਾਣਨ ਲਈ ਅੱਜ 10, ਕੱਲ੍ਹ 15, ਪਰਸੋਂ 20 ਤੇ ਐਵੇਂ ਹੀ ਪਹੁੰਚ ਰਹੇ ਨੌਜਵਾਨਾਂ ਦੀ ਸੀਮਤ ਜਿਹੀ ਗਿਣਤੀ ਨੇ ਇੱਕ ਸੋਹਣਾ ਇਕੱਠ ਕਰ ਦਿੱਤਾ, ਜਿਨ੍ਹਾਂ ਨੂੰ ਪਾਤਸ਼ਾਹ ਜੀ ਦੀ ਨਿਕਟਤਾ ਦਾ ਸੁਭਾਗ ਪ੍ਰਾਪਤ ਹੋਇਆ। ਹਜ਼ੂਰ ਦੇ ਪਾਸ ਬੈਠ ਗੱਲਬਾਤ ਕਰਨ ਦਾ ਅਤੇ ਦਿਲ ਦੀਆਂ ਸਾਂਝਾਂ ਪਾਉਣ ਦਾ ਅਤੇ ਆਪਣੇ ਮਨ ਮਸਤਕ ਵਿੱਚ ਰੱਖੇ ਹੋਏ ਸ਼ੰਕਿਆਂ ਦੀ ਨਿਵਰਤੀ ਦਾ, ਨਾਲ ਬੈਠ ਤਸਵੀਰਾਂ ਖਿਚਵਾਉਣ ਦਾ, ਸਤਿਗੁਰੂ ਜੀ ਦੇ ਨਾਲ ਫੁੱਟਬਾਲ ਤੇ ਵਾਲੀਬਾਲ ਖੇਡਣ ਦਾ, ਸਭ ਤੋਂ ਵੱਧ ਗੁਰੂ ਘਰ ਦੀਆਂ ਪ੍ਰਾਹੁਣਚਾਰੀਆਂ ਮਾਣਨ ਦਾ। ਪਤਾ ਹੀ ਨਹੀਂ ਲੱਗਾ ਕਿ ਵਿਦਾਇਗੀ ਦਾ ਦਿਨ ਕਦੋਂ ਆ ਗਿਆ। ਵਿਦਾਇਗੀ ਸਮਾਗਮ ਚੱਲ ਰਿਹਾ ਸੀ। ਨੌਜਵਾਨ ਪਾਤਸ਼ਾਹ ਜੀ ਦੇ ਸਨਮੁਖ ਆ ਇਕੱਠੇ ਹੋਣ ਲੱਗੇ। ਹੱਥ ਸਭਨਾਂ ਦੇ ਜੁੜੇ ਹੋਏ, ਅੱਖਾਂ ਵਿੱਚ ਅੱਥਰੂ। ਕਿਸੇ ਇੱਕ ਮਨੋਵੇਗ ਸੰਭਾਲ ਬੇਨਤੀ ਕੀਤੀ, "ਗਰੀਬ ਨਿਵਾਜ, ਆਉਂਦੇ ਵਰ੍ਹੇ ਵੀ ਅਜਿਹਾ ਸੁਭਾਗ ਸਮਾਂ ਬਖਸ਼ਿਓ।" ਪਾਤਸ਼ਾਹ ਜੀ ਮੁਸਕਰਾਉਂਦਿਆਂ ਪ੍ਰਵਾਨਗੀ ਦਿੱਤੀ। ਜੈਕਾਰੇ 1, 2, 3, ਆਨੰਦਮਈ ਅਵਸਥਾ ਦੀ ਸਿਖਰ। ਅਗਲੇ 11 ਮਹੀਨੇ ਇਸ ਪ੍ਰੀਤ ਮਿਲਣੀ ਲਈ ਵਿਹਬਲਤਾ ਵੱਧਦੀ ਹੀ ਗਈ। ਸਤਿਗੁਰੂ ਜੀ ਦੀ ਹਜ਼ੂਰੀ ਦੇ ਤੇ ਅੰਗ ਸਾਥ ਵਿੱਚ ਬਿਤਾਏ ਇੱਕ ਹਫ਼ਤੇ ਦੀ ਦਾਸਤਾਨ ਕਿਸੇ ਪਰੀ ਕਹਾਣੀ ਤੋਂ ਘੱਟ ਨਹੀਂ ਸੀ। ਸੁਣਨ ਵਾਲਾ ਮੰਤਰ ਮੁਗਧ ਹੋਇਆ ਵਿਸਮਾਦ ਦੀ ਅਵਸਥਾ ਦਾ ਆਨੰਦ ਮਾਣਦਾ ਤੇ ਨਾਲ ਹੀ ਕਹਿੰਦਾ ਕਿ ਅਗਲੇ ਵਰ੍ਹੇ ਮੈਂ ਵੀ ਚੱਲਾਂਗਾ, ਮੇਰਾ ਵੀ ਨਾਮ ਲਿਖ ਲਿਓ, ਕਿਤੇ ਭੁੱਲ ਨਾ ਜਾਇਓ। ਪਰ ਪ੍ਰੌੜ੍ਹ ਤੇ ਬਜ਼ੁਰਗ ਨਾਮਧਾਰੀ ਸਕਤੇ ਵਿੱਚ ਵਿਚਰ ਰਹੇ ਸਨ, ਕਿਉਂਕਿ ਇਹ ਸੱਦਾ ਨੌਜਵਾਨਾਂ, ਵਿਦਿਆਰਥੀਆਂ ਅਤੇ ਗੱਭਰੇਟਾਂ ਲਈ ਹੀ ਸੀ। ਹਰ ਵਰ੍ਹੇ ਵਿੱਦਿਅਕ ਸੰਮੇਲਨਾਂ ਵਿੱਚ ਸ਼ਾਮਲ ਹੋਣ ਵਾਲੇ ਗੱਭਰੂਆਂ ਦੀ ਗਿਣਤੀ ਵੱਧਦੀ ਹੀ ਜਾਂਦੀ। ਡਿਉਢੀ ਦੁੱਗਣੀ, ਤਿੱਗਣੀ ਤੇ ਫਿਰ ਹੋਰ ਤੇ ਹੋਰ ਭਰਪੂਰ ਹਾਜ਼ਰੀ। ਪਾਤਸ਼ਾਹ ਜੀ ਸਾਰੇ ਦਿਨ ਵਿੱਚੋਂ ਕੇਵਲ 2 ਕੁ ਘੰਟੇ ਨੌਜਵਾਨਾਂ ਤੋਂ ਪਰੇ ਰਹਿੰਦੇ, ਉਹ ਵੀ ਸੋਧ ਦੇ ਇਸ਼ਨਾਨ ਕਰਨ ਲਈ, ਪ੍ਰਸ਼ਾਦਾ ਪਾਣੀ ਛਕਣ ਲਈ ਜਾਂ ਫਿਰ ਘੜੀ ਪਲ ਆਰਾਮ ਕਰਨ ਲਈ। ਇਕੱਲੇ ਇਕੱਲੇ ਨੌਜਵਾਨ ਨੂੰ ਪਾਤਸ਼ਾਹ ਜੀ ਕੋਲ ਬੁਲਾਉਂਦੇ, ਨਾਮ, ਪਿਤਾ, ਮਾਤਾ, ਪਿੰਡ, ਸ਼ਹਿਰ, ਪੜ੍ਹਾਈ ਬਾਰੇ ਜਾਣਕਾਰੀ ਲੈਂਦੇ, ਪੁੱਛਦੇ, ਫਿਰ ਪ੍ਰੇਰਦੇ ਅੰਮ੍ਰਿਤ ਵੇਲੇ ਉੱਠਣ ਲਈ, ਸਣੇ ਕੇਸ਼ੀ ਇਸ਼ਨਾਨ ਕਰਨ ਲਈ, ਗੁਰਬਾਣੀ ਪੜ੍ਹਨ ਲਈ, ਨਾਮ ਸਿਮਰਨ ਕਰਨ ਲਈ ਤੇ ਨਾਮਧਾਰੀ ਪਹਿਰਾਵਾ ਪਾਉਣ ਲਈ। ਪਤਾ ਹੀ ਨਹੀਂ ਲੱਗਾ ਕਦੋਂ ਪੈਂਟਾਂ ਸ਼ਰਟਾਂ ਲਾਹ ਕੇ ਕੁੜਤੇ ਪਜਾਮੇ ਪੈ ਗਏ, ਕਦੋਂ ਦਸਤਾਰਾਂ ਟੇਢੀਆਂ ਤੋਂ ਸਿੱਧੀਆਂ ਹੋ ਗਈਆਂ, ਕਦੋਂ ਦਾੜ੍ਹੇ ਬੰਨ੍ਹਣ ਵਾਲਿਆਂ ਖੋਲ੍ਹ ਲਏ, ਸਤਿਗੁਰੂ ਜੀ ਨੇ ਨੌਜਵਾਨਾਂ ਨੂੰ ਚਾਹ, ਕੌਫੀ, ਕੋਕਾ ਕੋਲਾ ਅਤੇ ਬਾਹਰ ਹੋਟਲਾਂ 'ਤੇ ਬੈਠ ਕੇ ਖਾਣ ਪੀਣ ਦੀਆਂ ਆਦਤਾਂ ਨੂੰ ਘੱਟ ਕਰਨ ਲਈ ਪ੍ਰੇਰਨਾ, ਸਿਨੇਮਾ ਵੇਖਣ ਤੋਂ ਵਰਜਣਾ। ਪਾਤਸ਼ਾਹ ਜੀ ਦੇ ਪ੍ਰੇਮ ਪਾਸ਼ ਦੀ ਕਰਾਮਾਤ ਹੀ ਸੀ ਕਿ ਇਹ ਸਭ ਕੁਝ ਘਟਾਉਂਦਿਆਂ ਘਟਾਉਂਦਿਆਂ ਨੌਜਵਾਨ ਇਹਨਾਂ ਚੀਜ਼ਾਂ ਤੋਂ ਪੂਰੀ ਤਰ੍ਹਾਂ ਪਰਹੇਜ਼ਗਾਰ ਹੀ ਬਣ ਗਏ। ਵਿੱਦਿਅਕ ਸੰਮੇਲਨ ਵਿੱਚ ਦੋ ਸੈਸ਼ਨ ਹੋਇਆ ਕਰਦੇ ਸਨ, ਇੱਕ ਦੁਪਹਿਰ ਤੋਂ ਪਹਿਲਾਂ, ਦੂਜਾ ਦੁਪਹਿਰ ਤੋਂ ਬਾਅਦ। ਇਹਨਾਂ ਸੈਸ਼ਨਾਂ ਵਿੱਚ ਧਾਰਮਿਕ, ਇਤਿਹਾਸਕ ਤੇ ਸਮਾਜਿਕ ਵਿਸ਼ਿਆਂ 'ਤੇ ਵਿਦਵਾਨਾਂ ਦੀਆਂ ਤਕਰੀਰਾਂ ਹੁੰਦੀਆਂ। ਅਕਸਰ ਬਾਹਰੋਂ ਨਾਮਵਰ ਵਿਦਵਾਨਾਂ ਨੂੰ ਆਮੰਤਰਿਤ ਵੀ ਕੀਤਾ ਜਾਂਦਾ। ਨੌਜਵਾਨਾਂ ਨੂੰ ਵੱਖ-ਵੱਖ ਵਿਸ਼ਿਆਂ 'ਤੇ ਬੋਲਣ ਵਾਸਤੇ ਉਤਸ਼ਾਹਿਤ ਕੀਤਾ ਜਾਂਦਾ। ਵਿਚਾਰ ਪ੍ਰਗਟ ਕਰਨ ਦੀ ਖੁੱਲ੍ਹ ਹੁੰਦੀ। ਧਾਰਮਿਕ ਮਰਿਆਦਾ ਦੀ ਜਾਣਕਾਰੀ ਲਈ ਵਿਸਤ੍ਰਿਤ ਵਿਖਿਆਨ ਹੁੰਦੇ। ਸੋਧ ਮਰਿਆਦਾ, ਅਖੰਡ ਪਾਠ, ਹਵਨ ਵਰਨੀ ਅੰਮ੍ਰਿਤ ਬਣਾਉਣ ਅਤੇ ਛਕਾਉਣ ਲਈ ਨੌਜਵਾਨਾਂ ਨੂੰ ਸ਼ਾਮਲ ਕੀਤਾ ਜਾਂਦਾ ਅਤੇ ਸਿਖਾਇਆ ਜਾਂਦਾ ਹੈ। ਸ਼ਾਮ ਦੇ ਦੀਵਾਨ ਦੀ ਸਮਾਪਤੀ ਉਪਰੰਤ ਬਦਾਮਾਂ ਦੀ ਗਾੜ੍ਹੀ ਸ਼ਰਦਾਈ ਵਿੱਚ ਫਿਰ ਖੇਡਣ ਮੱਲਣ ਦਾ ਵਕਤ। ਕਈ ਵਾਰ ਸੈਸ਼ਨ ਖਤਮ ਹੁੰਦਿਆਂ ਹੀ ਹਰੀ ਮੰਦਰ ਵਿੱਚ ਪੰਗਤਾਂ ਲਾਉਣ ਦਾ ਹੁਕਮ ਹੋ ਜਾਣਾ। ਤਦੇ ਪਤਾ ਲੱਗਣਾ ਹਜ਼ੂਰ ਨੇ ਅਲੀਚੀਆਂ ਨਾਲ ਪੱਲੇ ਭਰ ਦੇਣੇ। ਕਦੇ ਦੁਸਹਿਰੀ ਅੰਬ ਚੂਪਦਿਆਂ ਹੀ ਥੱਕ ਜਾਣਾ। ਦੇਸੀ ਘਿਓ ਦੀ ਬੂੰਦੀ ਦਾ ਸਾਰਾ ਵਰਤਾਰਾ ਖਾਧਾ ਨਾ ਜਾਣਾ। ਗਰਮ-ਗਰਮ ਜਲੇਬ ਜੋੜ ਕੇ ਪਾਤਸ਼ਾਹ ਜੀ ਨੇ ਥਾਲੇ ਵਿੱਚ ਰੱਖਣੇ ਤਾਂ ਮਨ ਖਿੜ ਜਾਣਾ ਕਿ ਵਾਹ ਪਾਤਸ਼ਾਹ, ਐਡਾ ਖੁੱਲ੍ਹਾ ਹੱਥ। ਜਲੇਬ ਖਾਂਦਿਆਂ ਮੂੰਹ ਪਿਘਲ ਜਾਣੇ ਤੇ ਫਿਰ ਦਾਲੇ 'ਚ ਡੁਬੋ-ਡੁਬੋ ਜਲੇਬ ਖਾਣੇ ਤੇ ਪਾਤਸ਼ਾਹ ਜੀ ਨੇ ਇਹਨਾਂ ਪਲਾਂ ਨੂੰ ਸੰਭਾਲਣ ਲਈ ਮੂਵੀ ਕੈਮਰਾ ਫੜ ਲੈਣਾ। ਪੰਗਤਾਂ ਵਿੱਚ ਵਿਚਰਦਿਆਂ ਕਿਸੇ ਨੂੰ ਦਸਤਾਰ ਦਰੁਸਤਗੀ ਨਾਲ ਬੰਨ੍ਹਣ ਦੀ ਜਾਚ ਸਮਝਾ ਦੇਣੀ। ਕਿਸੇ ਦਾ ਧਿਆਨ ਦਸਤਾਰ ਵਿਚਲੇ ਨੀਲੇ ਡੋਰਿਆਂ ਵੱਲ ਦੁਆ ਕੱਢਣ ਦਾ ਤਰੀਕਾ ਦੱਸ ਦੇਣਾ। ਕਿਸੇ ਦਾ ਪਹਿਨਿਆ ਕੁੜਤਾ ਪਜਾਮਾ ਵੇਖ ਉਸ ਨੂੰ ਨਾਮਧਾਰੀ ਘਾਟ ਦਾ ਗਿਆਨ ਕਰਵਾਉਣਾ। ਕਿਸੇ ਨੂੰ ਹੁਲਾਰਾ ਦੇਣ ਲਈ ਕੋਈ ਹਾਸ ਵਿਨੋਦ ਕਰ ਦੇਣਾ। ਕਿਸੇ ਲਈ ਕੋਈ ਕਵਿਤਾ ਦੀ ਸਤਰ ਬਣਾ ਬੋਲ ਦੇਣਾ। ਕਿਸੇ ਨੂੰ ਸਮਝਾਉਣ ਲਈ ਗੁਰਬਾਣੀ ਦੀ ਕਿਸੇ ਤੁਕ ਦਾ ਹਵਾਲਾ ਦੇ ਦੇਣਾ। ਕਿਹੜੇ-ਕਿਹੜੇ ਰੰਗ ਦਾ ਜ਼ਿਕਰ ਕਰੀਏ ਉਸ ਸਰਬੰਗੀ ਸ਼ਖਸੀਅਤ ਦੇ ਮਾਲਕ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਨੇ ਜਿਸ ਨੂੰ ਨੀਝ ਨਾਲ ਵੇਖਿਆ, ਉਹ ਉਸ ਨੂੰ ਬੇਅੰਤ, ਹੋਰ ਬੇਅੰਤ, ਹੋਰ ਵੀ ਵੱਡਾ ਬੇਅੰਤ ਪਾਤਸ਼ਾਹ, ਪਾਤਸ਼ਾਹਾਂ ਦਾ ਪਾਤਸ਼ਾਹ ਜਾਪਿਆ ਕਰਦਾ ਸੀ।
ਜਲੇਬੀਆਂ ਦੇ ਲੰਗਰ ਕਦੇ ਲੀਚੀਆਂ ਖੁਆਣਾ, ਭਰ ਭਰ ਕੇ ਬੁੱਕ ਬੂੰਦੀ ਸਾਡੇ ਥਾਲਿਆਂ 'ਚ ਪਾਣਾ। ਬੋਲਾਂ ਨਾਲ ਠੰਡ ਪਾਉਣੀ ਨਦਰੀ ਨਿਹਾਰਦੇ, ਕਦੇ ਮੁੜ ਕੇ ਆਵਣ ਉਹ ਦਿਨ ਬਹਾਰ ਦੇ। ਬੈਠ ਉਹਦੀ ਬੁੱਕਲ 'ਚ ਜ਼ਿੰਦਗੀ ਸਵਾਰਦੇ। ਧੰਨ ਸ਼੍ਰੀ ਸਤਿਗੁਰੂ ਜਗਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ।